Canada ਦੇ ਵਿੱਚ ਇੱਕ ਪੰਜਾਬੀ ਨੌਜਵਾਨ ਦੀ ਮੌਤ ਹੋਈ ਹੈ। ਦਰਅਸਲ ਇਹ ਨੌਜਵਾਨ ਸ.ੜ/ਕ ਹਾਦਸੇ ਦਾ ਸ਼ਿਕਾਰ ਹੋਇਆ ਹੈ। ਇਹ ਨੌਜਵਾਨ ਆਪਣੇ ਟਰਾਲੇ ਦੇ ਵਿੱਚ ਬੈਠ ਕੇ ਕਿਤੇ ਜਾ ਰਿਹਾ ਸੀ ਤੇ Canada ਦੇ ਸਰੀ ਸ਼ਹਿਰ ਦੇ ਵਿੱਚ ਇਸ ਦੇ ਅ, ਟਰੱਕ ਦੇ ਵਿੱਚ ਬਲਾਸਟ ਹੁੰਦਾ ਹੈ, ਜਿਸ ਤੋਂ ਬਾਅਦ ਇਸ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਦਰਅਸਲ ਇਸ ਦਾ ਟਰਾਲਾ ਕਿਸੇ ਹੋਰ ਵਹੀਕਲ ਦੇ ਨਾਲ ਟਕਰਾਇਆ ਸੀਗਾ, ਜਿਸ ਤੋਂ ਬਾਅਦ ਜ਼ਬਰਦਸਤ ਟੱਕਰ ਹੁੰਦੀ ਹੈ ਤੇ ਇਸ ਜ਼ਬਰਦਸਤ ਟੱਕਰ ਤੋਂ ਬਾਅਦ ਉਸ ਦੇ ਟਰਾਲੇ ਦੇ ਵਿੱਚ ਬਲਾਸਟ ਹੁੰਦਾ ਹੈ ਤੇ ਉਸ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਉਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸਦੀ ਕਿ ਇਹ ਘਟਨਾ Ferozepur ਦੇ ਰਹਿਣ ਵਾਲੇ ਨੌਜਵਾਨ ਦੇ ਨਾਲ ਵਾਪਰੀ ਹੈ, ਜੋ ਕਿ ਗਿਆਰਾਂ ਸਾਲ ਪਹਿਲਾਂ ਸਿੰਗਾਪੁਰ ਦੇ ਵਿੱਚ ਲਗਾਏ ਨੇ। ਦੱਸਿਆ ਜਾ ਰਿਹਾ ਹੈ ਕਿ ਉਹ ਗਿਆਰਾਂ ਸਾਲ ਉਸਨੇ ਸਿੰਗਾਪੁਰ ਦੇ ਵਿੱਚ ਲਗਾਏ, ਬਾਅਦ ਦੇ ਵਿੱਚ ਉਹ ਅ, Canada ਦੇ ਵਿੱਚ ਚਲਿਆ ਗਿਆ। Canada ਦੇ ਵਿੱਚ ਟਰਾਲਾ ਚਲਾਉਂਦਾ ਸੀ ਤੇ ਬੀਤੇ ਦਿਨੀ ਜਦੋਂ ਅ, ਕੰਮ ਤੇ ਉਹ ਆਪਣੇ ਟਰਾਲਾ ਲੈ ਕੇ ਕਿਤੇ ਜਾ ਰਿਹਾ ਸੀ ਤੇ ਰਾਹ ਦੇ ਵਿੱਚ ਉਸਦੇ ਅ, ਟਰਾਲੇ ਦੀ ਕਿਸੇ ਵਹੀਕਲ ਦੇ ਨਾਲ ਟੱਕਰ ਹੋ ਜਾਂਦੀ ਹੈ ਤੇ ਟੱਕਰ ਇੰਨੀ ਜ਼ਬਰਦਸਤ ਹੁੰਦੀ ਹੈ ਕਿ ਉਸਦੇ ਅ, ਟਰਾਲੇ ਦੇ ਪਰਖੱਚੇ ਉੱਡ ਜਾਂਦੇ ਨੇ, ਉਸ ਦੇ ਵਿੱਚ ਅਚਾਨਕ ਬਲਾਸਟ ਹੋ ਜਾਂਦਾ ਹੈ। ਬਲਾਸਟ ਹੋਣ ਦੇ ਕਾਰਨ ਉਸ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਉਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸੀ ਕਿ ਮ੍ਰਿਤਕ ਦੀ ਪਛਾਣ ਧਰਮਿੰਦਰ ਸਿੰਘ ਦੱਸੀ ਜਾ ਰਹੀ ਹੈ, ਜਿਸ ਦੀ ਉਮਰ ਕਾਫੀ ਘੱਟ ਹੈ। ਇੱਕ ਬੱਚੇ ਦਾ ਪਿਓ ਦੱਸਿਆ ਜਾ ਰਿਹਾ ਹੈ, ਇੱਕ ਬੱਚੇ ਦੀ ਪਿਤਾ ਸੀਗਾ। ਦੱਸਿਆ ਜਾ ਰਿਹਾ ਹੈ ਕਿ ਉਸ ਦੇ ਸਿਰੋਂ ਬਾਪ ਦਾ ਸਾਇਆ ਉੱਠ ਚੁੱਕਿਆ ਹੈ, ਜਿਸ ਦੀ ਉਮਰ ਅੱਠ ਸਾਲ ਸੀਗੀ। ਦੱਸਦੇ ਕਿ ਇਸ ਘਟਨਾ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਪਰਿਵਾਰ ਦਾ ਇਕਲੌਤਾ ਸਹਾਰਾ ਸੀ ਇਹ ਨੌਜਵਾਨ। ਦੱਸਦੀ ਕਿ ਇਸ ਘਟਨਾ ਤੋਂ ਬਾਅਦ ਪੂਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਉਹਨਾਂ ਦੇ ਵੱਲੋਂ ਇਸ ਨੌਜਵਾਨ ਦੀ ਮ੍ਰਿਤਕ ਦੇਹ ਵਾਪਸ ਭਾਰਤ ਲਿਆਉਣ ਦੀ ਗੁਹਾਰ ਲਗਾਈ ਜਾ ਰਹੀ ਹੈ, ਤਾਂ ਕਿ ਜਲਦ ਤੋਂ ਜਲਦ ਉਸ ਦੀਆਂ ਅੰਤਿਮ ਰਸਮਾਂ ਨਿਭਾਈਆਂ ਜਾ ਸਕਣ, ਆਪਣੇ ਜਵਾਨ ਪੁੱਤ ਦੇ ਅੰਤਿਮ ਦਰਸ਼ਨ ਕਰ ਸਕਣ ਤੇ ਉਸ ਦਾ ਅੰਤਿਮ ਸੰਸਕਾਰ ਕੀਤਾ ਜਾ ਸਕੇ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਪਰਿਵਾਰਕ ਮੈਂਬਰ ਕੀ ਜਾਣਕਾਰੀ ਦੇ ਰਹੇ।
ਹਾਂ, ਇਹ ਸਾਡੇ ਨਗਰ ਰਾਮਪੁਰਾ ਦਾ ਵਸਨੀਕ ਹੈ ਧਰਮਿੰਦਰ ਸਿੰਘ ਨੌਜਵਾਨ, ਬੜਾ ਮਿਹਨਤੀ ਨੌਜਵਾਨ ਸੀ। ਇੱਥੇ ਰਹਿੰਦਿਆਂ ਵੀ ਇਹ ਬਹੁਤ ਸੋਹਣੇ ਸੁਚੱਜੇ ਕੰਮ ਕਰਦਾ ਰਿਹਾ। ਪੰਜਾਬ ਯੂਥ ਕਲੱਬਾਂ ਦੇ ਵਿੱਚ ਵੀ ਬਹੁਤ ਵੱਡਾ ਭਾਗ ਲੈਂਦਾ ਰਿਹਾ, ਸਮਾਜ ਸੇਵਾ ਨਿਭਾਉਂਦਾ ਰਿਹਾ। ਕੋਈ ਸਮਾਂ ਇਹਨੇ ਸਿੰਗਾਪੁਰ ਲਾਇਆ, ਸਾਲ ਕੁ ਪਹਿਲਾਂ ਇਹ ਕੈਨੇਡਾ ਚਲਾ ਗਿਆ। ਜਿਹੜਾ ਅੱਜ ਪਤਾ ਲੱਗਾ ਕਿ ਉਹ ਕੱਲ੍ਹ ਘਰ ਪਰਿਵਾਰ ਨੂੰ ਤਾਂ ਕੱਲ੍ਹ ਪਤਾ ਲੱਗਾ ਤੇ ਪਿੰਡ 'ਚ ਜਿਹੜੇ ਸੰਗਤ ਜਾਂ ਜਾਂ ਇਲਾਕੇ 'ਚ ਅੱਜ ਪਤਾ ਲੱਗਾ ਸਵੇਰੇ ਕਿ ਆਹ ਘਟਨਾ ਵਾਪਰ ਗਈ ਹੈ, ਜੋ ਸਰੀ ਦੇ ਵਿੱਚ ਇਹਨਾਂ ਦੇ ਟਰਾਲੇ ਦਾ ਐਕਸੀਡੈਂਟ ਹੋਇਆ ਔਰ ਇੰਨਾ ਭਿਆਨਕ ਐਕਸੀਡੈਂਟ ਹੋਇਆ, ਕਹਿੰਦੇ ਵੀ ਉਹ ਜਿਹੜਾ ਟਰਾਲਾ ਵੀ ਬਲਾਸਟਰ ਹੋਇਆ। ਤੇ ਬਹੁਤ ਦੁਖਦਾਈ ਘਟਨਾ ਹੈ। ਮਿਹਨਤੀ ਤੇ ਗਰੀਬ ਪਰਿਵਾਰ ਹੈ, ਮਾਂ ਪਿਓ ਵੀ ਬਜ਼ੁਰਗ ਨੇ, ਅਜੇ ਜਿਹੜੀ ਛੋਟੀ ਬੱਚੀ ਹੈ, ਮਤਲਬ ਪਰਿਵਾਰ ਦਾ ਕਮਾਈ ਦਾ ਜਿਹੜਾ ਸਹਾਰਾ ਸੀ ਇੱਕ ਇਹ ਧਰਮਿੰਦਰ ਹੀ ਸੀ, ਜੋ ਵਿਦੇਸ਼ ਵਿੱਚ ਵਿਚਾਰਾ ਮਿਹਨਤ ਕਰਨ ਵਾਸਤੇ ਕਰ ਗਿਆ ਸੀ।
ਤੇ ਲ- ਉਹਦੀ ਡੈੱਡ ਬੋਡੀ ਦਾ ਕਿਸ ਤਰ੍ਹਾਂ ਕੀ ਕਹਿ ਰਹੇ ਨੇ, ਕੁਝ ਪਤਾ ਲੱਗ ਚੱਲਿਆ?
ਅਜੇ ਤੱਕ ਕੋਈ ਅਹ, ਨਾ ਤਾਂ ਉਧਰ ਦੀ ਕੋਈ ਕਲੀਅਰ ਹੋਈ ਹੈ ਕੋਈ ਵੀ।
ਕਾਲ ਆਈ ਹੈ
ਅਜੇ ਤਾਂ ਸਿਰਫ ਇਹਨਾਂ ਜਿਹੜੇ ਕੋਈ ਨਾਲ ਦੇ ਸਾਥੀ ਸਨ ਉਹਨਾਂ ਨੇ ਫੋਨ ਕੀਤੇ ਹੈ ਕਿ ਆਹ ਘਟਨਾ ਵਾਪਰ ਗਈ ਹੈ।
ਜਾਂ ਉਹਨਾਂ ਦੱਸਿਆ।
ਸੋ ਅਸੀਂ ਤਾਂ ਭਾਰਤ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਇਹ ਸਾਰੀ ਇੱਕ ਪੜਤਾਲ ਕਰਕੇ ਤੇ ਜਿਹੜਾ ਪਰਿਵਾਰ ਨੂੰ ਉਧਰ ਦਾ ਜੋ ਵੀ ਭਾਣਾ ਵਾਪਰਿਆ ਉਹਦੀ ਸਾਰਾ ਕੁਝ ਦੱਸਿਆ ਜਾਵੇ, ਕਿਉਂਕਿ ਮਨ ਦੇ ਵਿੱਚ ਕਈ ਤਰੰਗਾਂ ਹੁੰਦੀਆਂ ਨੇ, ਮਨ ਵਿੱਚ ਕਈ ਗੱਲਾਂ ਰਹਿ ਜਾਂਦੀਆਂ ਨੇ ਵੀ ਖਰੇ ਕਿਵੇਂ ਭਾਣਾ ਵਾਪਰਿਆ, ਕਿਵੇਂ ਹੋਇਆ, ਕਿਵੇਂ ਨਹੀਂ ਹੋਇਆ। ਸਾਨੂੰ ਤਾਂ ਜੋ ਇਸ ਤੱਕ ਇਨਫੋਰਮੇਸ਼ਨ ਵੀ ਮਿਲੀ ਹੈ ਕਿ ਉਹਦੀ ਡੈੱਡ ਬੋਡੀ ਵੀ ਜਿਹੜੀ ਹੈ ਉਹ ਬੁਰੀ ਤਰ੍ਹਾਂ ਉੱਥੇ ਜਲ ਚੁੱਕੀ ਸੀ।
ਇਹ ਬਹੁਤ ਦੁਖਦਾਈ ਘਟਨਾ ਹੈ। ਫਿਰ ਦੁਬਾਰਾ ਮੰਗ ਕਰਦੇ ਹਾਂ ਕਿ ਪਰਿਵਾਰ ਨੂੰ ਜਿਹੜਾ ਇਹ ਧਰਵਾਸੇ ਦੇ ਤੌਰ ਤੇ ਇਨਸਾਫ ਦਵਾਇਆ ਜਾਵੇ।
ਤੇ ਕਿੰਨੇ ਬੱਚੇ ਕਿੰਨੇ ਸੀ ਇਹਦੇ ਕੋਲ?
ਬੱਚੇ ਇਹਦੇ ਇੱਕ ਗੁੜੀਆ ਜੀ।
ਕਿੰਨੇ ਸਾਲ ਦੀ ਹੈ?
ਗੁੜੀਆ ਮੈਂ ਕਿਹਾ ਤਿੰਨ ਕੁ ਸਾਲ ਦੀ ਹੋਏਗੀ।
ਇਹ ਜੀ ਤੇਈ ਤਰੀਕ ਦੀ ਰਾਤ ਦੀ ਘਟਨਾ ਹੈ। ਸਾਨੂੰ ਤਾਂ ਕੱਲ੍ਹ ਪਤਾ ਲੱਗਾ। ਸਾਡੇ ਜੀਜਾ ਜੀ ਸੀਗੇ ਸਰਦਾਰ ਧਰਮਿੰਦਰ ਸਿੰਘ ਜੀ, ਜੋ ਕਿ ਪਿਛਲੇ ਇੱਕ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਉੱਥੇ ਸਰੀ ਦੇ ਵਿੱਚ ਸੀਗੇ, Canada ਦੇ ਵਿੱਚ, ਤੇ ਟਰਾਲੇ ਦਾ ਹੀ ਐਕਸੀਡੈਂਟ ਹੋਇਆ, ਸਾਨੂੰ ਕੱਲ੍ਹ ਪਤਾ ਲੱਗਿਆ। ਤੇ ਕੰਪਨੀ ਉੱਥੇ ਸਰੀ ਦੀ ਹੈ ਤੇ ਕਲਿਫਰੋ।
ਤੇ ਡੈੱਡ ਬੋਡੀ ਦਾ ਕਿਸ ਤਰ੍ਹਾਂ ਜੀ ਕੀ ਕਹਿ ਰਹੇ?
ਡੈੱਡ ਬੋਡੀ ਦਾ ਹਜੇ ਸਾਨੂੰ ਕੁਛ ਨਹੀਂ ਦੱਸਿਆ ਜੀ। ਉਹ ਕਹਿੰਦੇ ਟਰਾਲੇ ਨੂੰ ਬਲਾਸਟ, ਮਤਲਬ ਬਲਾਸਟ ਹੋ ਗਿਆ, ਅੱਗ ਲੱਗ ਗਈ ਹੈ। ਤੇ ਪਰਿਵਾਰ ਨੂੰ ਸਾਨੂੰ ਕੱਲ੍ਹ ਹੀ ਪਤਾ ਲੱਗਿਆ ਹੈ। ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ। ਪਿੱਛੇ ਸਾਡੇ ਘਰ 'ਚ ਕਮਾ ਕਮਾਉਣ ਵਾਲਾ ਵੀ ਇਕੱਲਾ ਹੀ ਸੀ ਇਹ।
ਕੋਈ ਇਹੋ ਕਮਾਉਣ ਵਾਲਾ ਆਹ
ਤੇ ਪਿੱਛੇ
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਜੀ, ਮਗਰ ਬੱਚੇ ਕਿੰਨੇ?
ਬੇਟੀ ਹੈ ਜੀ ਇੱਕ ਇਹਨਾਂ ਦੀ, ਇੱਕ ਸਾਡੀ ਸਿਸਟਰ ਹੈ ਤੇ ਮਾਂ ਪਿਓ ਨੇ, ਤੇ ਉਹ ਸਾਰੇ ਇੱਥੇ ਹੀ ਡਿਪੈਂਡੈਂਟ ਸੀਗੇ ਜੀ।
ਇੱਕ ਬੇਟੀ,
ਇੱਕੋ ਹੀ ਇਕੱਲਾ ਘਰ ਦੇ ਵਿੱਚ ਕਮਾਉਣ ਵਾਲਾ ਸੀ। ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਸਰਕਾਰ ਤੋਂ ਵੀ, ਇਨਸਾਫ ਮਿਲਿਆ ਜਾਵੇ।
ਕੋਈ ਜਾਇਦਾਦ ਨਹੀਂ ਹੈ।